ਦੇਖੋ, ਅੱਜ KHANNA ਵਿਖੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਆਪਾਂ ਆਪਣਾ ਦੁਬਾਰਾ ਤੋਂ ਉਮੀਦਵਾਰ ਐਲਾਨਿਆ ਹੈ, ਉਹਨਾਂ ਦਾ ਆਫਿਸ ਦਾ ਉਦਘਾਟਨ ਅੱਜ ਜਿਹੜਾ ਹੈ ਰਸਮੀ ਤੌਰ ਤੇ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਹੀ ਮੇਨ ਵਰਕਰ ਸਾਹਿਬਾਨ ਜਿਹੜੇ ਹੈਗੇ ਨੇ, ਉਹਨਾਂ ਨੇ ਆ ਕੇ ਅੱਜ ਕੀਤਾ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਹਾਂ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬੀਜੇਪੀ ਨੇ ਕੈਂਡੀਡੇਟ ਨਹੀਂ ਐਲਾਨਿਆ, ਮੇਰੇ ਕੋਲੇ ਪੁਖਤਾ ਜਾਣਕਾਰੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਕਾਂਗਰਸ ਛੱਡ ਕੇ ਗਿਆ ਆ। ਦੇਖੋ, ਅੱਜ KHANNA ਵਿਖੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਆਪਾਂ ਆਪਣਾ ਦੁਬਾਰਾ ਤੋਂ ਉਮੀਦਵਾਰ ਐਲਾਨਿਆ ਹੈ, ਉਹਨਾਂ ਦਾ ਆਫਿਸ ਦਾ ਉਦਘਾਟਨ ਅੱਜ ਜਿਹੜਾ ਹੈ ਰਸਮੀ ਤੌਰ ਤੇ ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਹੀ ਮੇਨ ਵਰਕਰ ਸਾਹਿਬਾਨ ਜਿਹੜੇ ਹੈਗੇ ਨੇ, ਉਹਨਾਂ ਨੇ ਆ ਕੇ ਅੱਜ ਕੀਤਾ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਹਾਂ। ਔਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬੀਜੇਪੀ ਨੇ ਕੈਂਡੀਡੇਟ ਨਹੀਂ ਐਲਾਨਿਆ, ਮੇਰੇ ਕੋਲੇ ਪੁਖਤਾ ਜਾਣਕਾਰੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਕਾਂਗਰਸ ਛੱਡ ਕੇ ਗਿਆ ਆ, ਉਹ ਬੀਜੇਪੀ ਦੇ ਨਾਲ ਇਨ ਟੱਚ ਹੈ ਅਜੇ ਵੀ। ਬੀਜੇਪੀ ਅਜੇ ਵੀ ਇਸ ਉਮੀਦ ਦੇ ਵਿੱਚ ਹੈਗੀ ਹੈ ਕਿ ਉਹ ਸਾਡੇ ਵੱਲ ਆ ਕੇ ਸਾਡਾ ਕੈਂਡੀਡੇਟ ਬਣ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ 'ਚ ਜਾਣ ਤੋਂ ਪਹਿਲਾਂ ਉਹਦੀ ਦੋਹੇ ਪਾਸੇ ਡੀਲ ਚੱਲ ਰਹੀ। ਕਿਉਂਕਿ ਇੱਕ ਇੱਕ ਉਦਾਹਰਨ ਤਾਂ ਆਪਾਂ ਜਿਹੜੀ ਹੈ ਉਹ ਜਲੰਧਰ ਦੀ ਦੇਖ ਹੀ ਲਈ ਹੈ ਕਿ ਰਿੰਕੂ ਨੂੰ ਲੈ ਕੇ ਗਏ ਸੀਗੇ, ਉਹ ਛੇ ਮਹੀਨੇ ਤੋਂ ਬਾਅਦ ਬੀਜੇਪੀ ਵਾਲੇ ਚਲੇ ਗਏ, ਤਿਤਲੀ ਬਣ ਕੇ ਉੱਧਰ ਚਲਾ ਗਿਆ। ਇਹ ਜਿਹੜੀ ਤਿਤਲੀ ਭਗਵੰਤ ਮਾਨ ਲੈ ਕੇ ਗਿਆ ਆ, ਇਹ ਇਹਦੇ ਕਿਉਂਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਉਹਨਾਂ ਨੂੰ ਉਮੀਦ ਸੀਗੀ ਆਮ ਆਦਮੀ ਪਾਰਟੀ ਨੂੰ, ਕਹਿੰਦੇ ਆਉਣ ਦੇ ਨਾਲ ਸਾਡੀ ਇਲੈਕਸ਼ਨ ਚੱਲ ਪਊਗੀ, ਉਹ ਬਣੀ ਨਹੀਂ ਗੀ। ਵਰਕਰ ਨਾਲ ਤੁਰਿਆ ਨੀ ਗਾ ਆਮ ਆਦਮੀ ਪਾਰਟੀ ਦਾ, ਉਹਨੇ ਪਸੰਦ ਨਹੀਂ ਕੀਤਾ। ਆਮ ਆਦਮੀ ਕੋਲੇ ਕੈਂਡੀਡੇਟ ਕੈਂਡੀਡੇਟ ਹੈਗੇ ਨੇ, ਕਿਉਂ ਨਹੀਂ ਹੈਗੇ? ਇੰਨੇ ਐਮਐਲਏ ਨੇ, ਜੇ ਮੰਤਰੀਆਂ ਨੂੰ ਲੜਾ ਸਕਦੇ ਸੀ ਤਾਂ ਕਿਸੇ ਐਮਐਲਏ ਨੂੰ ਵੀ ਲੜਾ ਸਕਦੇ ਸੀ। ਕੀ ਕਾਰਨ ਸੀ? ਉਹਦਾ ਕਾਰਨ ਇਹੀ ਸੀ, ਇਹਨਾਂ ਨੂੰ ਐਂ ਲੱਗਦਾ ਸੀਗਾ ਕਿ ਸਾਡਾ ਵਰਕਰ ਵੀ ਤੁਰ ਪਊਗਾ ਤੇ ਕਾਂਗਰਸ ਦਾ ਵਰਕਰ ਵੀ ਲੈ ਆਊਗਾ। ਉਹ ਕੀ ਹੋਇਆ ਕਿ ਨਾ ਤਾਂ ਜੇਬ 'ਚ ਪਿਆ, ਜਿਹੜਾ ਜੇਬ 'ਚ ਪਿਆ ਸੀਗਾ ਸਮਾਨ, ਉਹ ਅੱਗੋਂ ਜਦੋਂ ਫੜਨ ਗਏ ਦੂਸਰਾ ਤਾਂ ਦੂਸਰਾ ਮਿਲਿਆ ਨਹੀਂ, ਜੇਬ ਵਾਲਾ ਕੋਈ ਕੱਢ ਕੇ ਲੈ ਗਿਆ। ਇਹਨਾਂ ਨਾਲ ਇਹ ਹੋਈ ਹੈ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਇਹਨੂੰ ਕੈਂਡੀਡੇਟ ਬਣਾ ਕੇ ਨਮੋਸ਼ੀ ਜਿਹੜੀ ਹੈਗੀ ਹੈ, ਉਹਨਾਂ ਦਾ ਆਪਣਾ ਵਰਕਰ ਕੋਈ ਨਹੀਂ ਤੁਰ ਰਿਹਾ। ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਲੀਡਰ ਵੀ ਨੇ, ਉਹਨਾਂ ਦੇ ਉੱਤੇ ਮਤਲਬ ਪਾਰਟੀ ਨੇ ਕਈ ਬੰਦੇ ਬਿਠਾਤੇ ਲਿਆ ਕੇ ਤੇ ਇਹਨਾਂ ਨੂੰ ਕਹੋ ਯਾਰ ਕੰਪੇਨ ਤਾਂ ਕਰਨ।
ਤੁਸੀਂ ਦੇਖਦੇ ਹੋਵੋਗੇ ਕਿ ਘਰ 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 ਦੇ ਵਿੱਚ ਜਾ ਰਿਹਾ ਮਨਾਉਣ ਵਾਸਤੇ। ਕਿੰਨੇ ਦਿਨ ਹੋ ਗਏ ਗਏ ਨੂੰ, ਅਜੇ ਤੱਕ ਰੁੱਸਿਆ ਹੀ ਨਹੀਂ ਮਨਾਏ ਗਏ, ਅਜੇ ਤੱਕ ਪ੍ਰੋਗਰਾਮ ਨਹੀਂ ਕਰਵਾ ਪਾ ਰਹੇ। ਜੇ ਕਿਤੇ ਪ੍ਰੋਗਰਾਮ ਕਰਾਉਣਾ ਹੁੰਦਾ ਨਾ ਤਾਂ ਦੋ ਸੌ ਬੰਦਾ ਪਹਿਲਾਂ ਬਾਹਰੋਂ ਲੈ ਕੇ ਜਾਂਦੇ ਨੇ ਕੁਰਸੀਆਂ ਤੇ ਬਿਠਾਉਣ ਨੂੰ।
ਤੁਸੀਂ ਕਾਂਗਰਸ ਦਾ ਹੱਥ ਬਦਲੇਗਾ ਹਾਲਾਤ, ਕਿਹੜੇ ਹਾਲਾਤ ਬਦਲਣ ਦੀ ਗੱਲ ਕੀਤੀ?
ਹਾਲਾਤ
ਕਿਹੜੇ ਕਿਹੜੇ ਹਾਲਾਤ ਜਿਹੜੇ ਗਲਤ ਆ ਤੁਸੀਂ ਬਦਲਣ ਦੀ ਗੱਲ ਕੀਤੀ ਆ?
ਹਾਲਾਤ ਬਹੁਤ ਵਧੀਆ ਸਵਾਲ ਹੈ ਤੁਹਾਡਾ। ਹਾਲਾਤ ਜਿਹੜਾ ਹੱਥ ਬਦਲੂਗਾ ਉਹ ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜਾ ਕਿਸਾਨ ਅੱਜ ਸੜਕਾਂ ਤੇ ਬੈਠਾ ਹੈ, ਜਿਹੜੀਆਂ ਉਹਦੀਆਂ ਮੰਗਾਂ ਨੇ, ਉਹ ਮੰਗਾਂ ਜਿਹੜੀਆਂ ਐਮਐਸਪੀ ਨੂੰ ਗਰੰਟੀ ਦੇਣਾ ਉਹ ਕਾਂਗਰਸ ਕਰੂ। ਦੂਸਰਾ ਹੈਗਾ ਆ ਕਿ ਗਰੀਬ ਤੇ ਮਜ਼ਦੂਰ ਦੀ ਹਾਲਤ ਅਰਬਪਤੀਆਂ ਤੇ ਕਾਰਪੋਰੇਟ ਹਾਊਸਾਂ ਦੇ ਘਰਾਣਿਆਂ ਦੇ ਨਾਲ ਮੋਦੀ ਦੀ ਜਿਹੜੀ ਯਾਰੀ ਹੈ, ਉਹ ਪੈਸਾ ਜਿਹੜਾ ਟੈਕਸ ਦਾ ਆ ਉਹ ਉਹਨਾਂ ਦਾ ਸੋਲਾਂ ਲੱਖ ਹਜ਼ਾਰ ਕਰੋੜ ਰੁਪਈਆ ਮਾਫ ਹੋ ਸਕਦਾ ਆ। ਗਰੀਬ ਤੇ ਕਿਸਾਨ ਦਾ ਇੱਕ ਰੁਪਈਆ ਮਾਫ ਨਹੀਂ ਹੋ ਸਕਦਾ, ਉਹਨੂੰ ਇੱਕ ਰੁਪਈਏ ਦੀ ਕੋਈ ਵਾਧੂ ਸਹੂਲਤ ਨਹੀਂ ਮਿਲ ਸਕਦੀ। ਉਹ ਜਿਹੜਾ ਸੋਲਾਂ ਲੱਖ ਹਜ਼ਾਰ ਕਰੋੜ ਰੁਪਈਆ ਕਾਰਪੋਰੇਟ ਹਾਊਸਾਂ ਦਾ ਮਾਫ ਹੋਇਆ, ਉਹਦੀ ਥਾਂ ਤੇ ਕਾਂਗਰਸ ਹਰ ਗਰੀਬ ਤੇ ਲੋੜਵੰਦ ਨੂੰ ਇੱਕ ਇੱਕ ਲੱਖ ਰੁਪਈਆ ਸਾਲ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ, ਉਸ ਪਰਿਵਾਰ ਦੀ ਮਹਿਲਾ ਜਿਹੜੀ ਹੋਊਗੀ ਉਹਦੇ ਖਾਤੇ 'ਚ ਸਾਢੇ ਅੱਠ ਹਜ਼ਾਰ ਰੁਪਈਆ ਮਹੀਨੇ ਦਾ ਪਾਇਆ ਕਰੂਗਾ। ਔਰ ਕਿਸਾਨ ਦਾ ਜਿਹੜਾ ਕਰਜ਼ਾ ਆ ਉਹਨੂੰ ਮਾਫ ਕਰਾਂਗੇ। ਔਰ ਜਿਹੜਾ ਅੱਜ ਮੱਧਮ ਦਰਜੇ ਦਾ ਵਿਅਕਤੀ ਹੈ, ਜਦੋਂ ਉਹਦੇ ਘਰ ਨੂੰ ਚੱਲੂਗਾ, ਅੱਜ ਜਦੋਂ ਉਹਦੇ ਕੋਲੇ ਸਾਢੇ ਅੱਠ ਹਜ਼ਾਰ ਰੁਪਈਆ ਉਹਦੇ ਖਾਤੇ 'ਚ ਆਊਗਾ, ਇਸੇ ਤਰੀਕੇ ਨਾਲ ਨਰੇਗਾ ਦੀ ਦਿਹਾੜੀ ਜਿਹੜੀ ਹੈ ਉਹ ਤਿੰਨ ਸੌ ਤੋਂ ਵਧਾ ਕੇ ਚਾਰ ਸੌ ਰੁਪਈਆ ਕੀਤੀ ਜਾਊਗੀ। ਉਹਨਾਂ ਦੇ ਜਿਹੜੇ ਤਿੰਨ ਸੌ ਤੋਂ ਵਧਾ ਕੇ ਡੇਢ ਸੌ ਕੀਤੇ ਜਾਣਗੇ। ਜਦੋਂ ਇਹ ਹਾਲਤ ਸੁਧਰੂਗੀ ਗਰੀਬ ਤੇ ਮੱਧਮ ਦਰਜੇ ਦੀ, ਉਸ ਹਾਲਤ ਦੇ ਨਾਲ ਉਹ ਬਾਜ਼ਾਰ ਦੇ ਵਿੱਚ ਉਹਨਾਂ ਕੋਲੇ ਪਰਚੇਜਿੰਗ ਪਾਵਰ, ਖਰੀਦਣ ਕੁਝ ਖਰੀਦਣ ਦੀ ਤਾਕਤ ਵਧੂਗੀ। ਜਦੋਂ ਉਹ ਤਾਕਤ ਵਧੂਗੀ ਤੇ ਜਿਹੜਾ ਦੁਕਾਨਾਂ ਨੇ, ਜਿਹੜੀਆਂ ਅੱਜ ਛੋਟੀਆਂ ਦੁਕਾਨਾਂ ਬੰਦ ਹੁੰਦੀਆਂ ਜਾ ਰਹੀਆਂ ਨੇ, ਫਿਰ ਕਾਰਪੋਰੇਟ ਹਾਊਸਾਂ ਦੇ ਸਟੋਰ ਬੰਦ ਹੋਣਗੇ ਤੇ ਇਹ ਚੱਲਣਗੀਆਂ। ਜਦੋਂ ਇਹ ਚੱਲਣਗੀਆਂ ਤਾਂ ਡਿਮਾਂਡ ਜਿਹੜੀ ਹੈ, ਜਿਹੜੀਆਂ ਛੋਟੀਆਂ ਇੰਡਸਟਰੀਆਂ ਬੰਦ ਹੋ ਰਹੀਆਂ ਤੇ ਵੱਡੀਆਂ ਇੰਡਸਟਰੀਆਂ ਜਿਹੜੀਆਂ ਨੇ ਉਹ ਲੈ ਕੇ ਆ ਰਿਹਾ ਮੋਦੀ, ਤੇ ਸਮਾਲ ਸਕੇਲ ਇੰਡਸਟਰੀ ਨੂੰ ਕੰਮ ਮਿਲੂਗਾ। ਜਦੋਂ ਉਹਨੂੰ ਇੰਡਸਟਰੀ ਨੂੰ ਕੰਮ ਮਿਲੂਗਾ ਤਾਂ ਉੱਥੇ ਲੇਬਰ ਦੀ ਤੇ ਟੈਕਨੀਕਲ ਜਿਹੜੇ ਲੋਕ ਨੇ ਜਿਨ੍ਹਾਂ ਦੀ ਉੱਥੇ ਫੈਕਟਰੀ ਚਲਾਉਣ ਨੂੰ ਜ਼ਰੂਰਤ ਹੈ, ਉੱਥੇ ਨੌਕਰੀਆਂ ਮਿਲਣਗੀਆਂ। ਇਸ ਤਰੀਕੇ ਨਾਲ ਜਿਵੇਂ ਆਪਾਂ ਕਿਸੇ ਮੋਟਰਸਾਈਕਲ ਨੂੰ ਚਲਾਉਣ ਲਈ ਉਹਦੇ ਵਿੱਚ ਤੇਲ ਪਾਉਂਦੇ ਆ ਤੇ ਫਿਰ ਉਹਦੀ ਕਿੱਕ ਮਾਰਦੇ ਆ ਤੇ ਉਹਨੂੰ ਚਲਾ ਕੇ ਜਿਹੜੇ ਮਰਜ਼ੀ ਕੰਮ ਕਰ ਲੈਂਦੇ ਆ, ਜਦੋਂ ਤੱਕ ਗਰੀਬ ਤੇ ਮੱਧਮ ਦਰਜੇ ਦੇ ਵਿਅਕਤੀ ਦੇ ਕੋਲ ਪੈਸਾ ਨਹੀਂ ਪਹੁੰਚਾਵਾਂਗੇ ਆਪਾਂ ਕਿਸੇ ਵੀ ਰੂਪ ਦੇ ਵਿੱਚ, ਉਦੋਂ ਤੱਕ ਦੇਸ਼ ਦੀ ਜਿਹੜੀ ਇਹ ਆਰਥਿਕਤਾ ਦਾ ਢਾਂਚਾ ਆ, ਜਿਹਦਾ ਕਿ ਚੱਲਣਾ ਬਹੁਤ ਜ਼ਰੂਰੀ ਹੈ, ਦੁਕਾਨਦਾਰ ਦੀ ਦੁਕਾਨ ਚੱਲਣੀ ਜ਼ਰੂਰੀ ਹੈ, ਇੰਡਸਟਰੀ ਵਾਲੇ ਦੀ ਇੰਡਸਟਰੀ ਚੱਲਣੀ ਜ਼ਰੂਰੀ ਹੈ, ਕਿਸਾਨ ਦਾ ਖੇਤੀ ਪ੍ਰਬੰਧ ਹੋਣਾ ਠੀਕ ਹੋਣਾ ਜ਼ਰੂਰੀ ਹੈ ਔਰ ਕਿਸਾਨ ਦੀ ਆਮਦ ਬਣਨਾ ਜ਼ਰੂਰੀ ਹੈ। ਇਹ ਸਾਰਾ ਜਦੋਂ ਚੱਲੂਗਾ ਤਾਂ ਦੇਸ਼ ਦਾ ਜਿਹੜਾ ਆਰਥਿਕ ਢਾਂਚਾ ਆ ਫਿਰ ਉਹ ਬਰਾਬਰਤਾ ਦੇ ਤਹਿਤ ਚੱਲੂਗਾ, ਨਾ ਕਿ ਅਡਾਨੀ ਹੋਰ ਅਮੀਰ ਹੋਈ ਜਾਊਗਾ, ਨਾ ਕਿ ਅੰਬਾਨੀ ਹੋਰ ਅਮੀਰ ਹੋਈ ਜਾਊਗਾ, ਨਾ ਕਿ ਹੋਰ ਜਿਹੜੇ ਕਾਰ।